ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਤਸਵੀਰਾਂ ਹੈ ਉੱਚੀ ਬੱਸੀ ਤੋਂ ਮੁਕੇਰੀਆਂ ਨੂੰ ਆ ਰਿਹਾ ਪਰਿਵਾਰ, ਜਿਨ੍ਹਾਂ ਦਾ ਪਿੰਡ ਹੈ ਪਰੀਕਾ। ਜਦੋਂ ਉੱਚੀ ਬੱਸੀ ਦੇ ਥੋੜ੍ਹਾ ਅੱਗੇ ਗੌਂਸਪੁਰ ਦੇ ਪੁਲ ਦੇ ਨਜ਼ਦੀਕ ਪਹੁੰਚੇ ਤਾਂ ਉੱਥੇ ਹੀ ਸਕੂਟਰੀ ਵਾਲਾ ਕੋਈ ਅਚਨਚੇਤ ਅੱਗੇ ਆਉਣ ਕਰਕੇ ਸਵਿਫਟ ਗੱਡੀ ਦੇ ਪਸਕੰਡੇ ਉੱਡ ਗਏ। ਉੱਥੇ ਹੀ ਸਿਆਣਿਆਂ ਦੀ ਇੱਕ ਕਹਾਵਤ ਹੈ, "ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।" ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਗੱਡੀ ਦਾ ਸਾਰਾ ਚਕਨਾਚੂਰ ਹੋ ਗਿਆ ਆ, ਪਰ ਪਰਿਵਾਰ ਦੇ ਮੈਂਬਰ ਸਾਰੇ ਠੀਕ ਆ, ਮਾਮੂਲੀ ਚੋਟਾਂ ਲੱਗੀਆਂ। ਆ ਦੇਖੋ ਤਸਵੀਰਾਂ, ਇਹ ਮੁਕੇਰੀਆਂ ਦੇ ਨਜ਼ਦੀਕ ਐਮਾ ਮਾਂਗੜ ਉੱਚੀ ਬੱਸੀ ਦੇ ਵਿਚਕਾਰ ਹੋਇਆ ਭਿਆਨਕ ਹਾਦਸਾ।
ਮਨਦੀਪ ਕੌਰ।
ਤੇ ਤੁਸੀਂ ਆਪਣੇ ਪਰਿਵਾਰ ਨਾਲ ਕਿੱਥੇ ਜਾ ਰਹੇ ਸੀ?
ਅਸੀਂ ਇੱਥੇ ਗਏ ਸੀ ਤੇ ਉਧਰੋਂ ਵਾਪਸ ਆ ਰਹੇ ਸੀ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਤਰੀਕੇ ਦੇ। ਤੇ ਇੱਥੋਂ ਹੀ ਆ ਰਹੇ ਤੇ ਆਈ ਬਚਾਉਂਦੇ ਬਚਾਉਂਦੇ ਤੇ ਦਰਖਤ ਦੇ ਵਿੱਚ ਵੱਜੀ।
ਸਕੂਟਰੀ ਆ ਗਈ ਸੀ ਸਾਹਮਣੇ?
ਹਾਂਜੀ।
ਉਹਨੂੰ ਬਚਾਉਣ ਦੇ ਚੱਕਰ 'ਚ ਹਾਦਸਾ ਹੋਇਆ।
ਹਾਂਜੀ।
ਤੇ ਤੁਸੀਂ ਕਾਰ ਵਿੱਚ ਕਿੰਨੇ ਜਣੇ ਸਵਾਰ ਸੀ?
ਚਾਰ ਜਣੇ।
ਕੌਣ ਕੌਣ?
ਮੇਰਾ ਘਰ ਵਾਲਾ ਹੈ, ਮੇਰੇ ਬੱਚੇ ਦੋ, ਮੈਂ ਵਾਂ।
ਕਿੰਨੇ ਕੁ ਵਜੇ ਦੀ ਗੱਲ ਹੈ?
ਟਾਈਮ ਨਹੀਂ ਅਜੇ ਵੇਖਿਆ ਭਾਜੀ।
ਤਾਂ ਕਿੰਨੇ ਕੁ ਸੱਟਾਂ ਕਿੱਥੇ
ਮੇਰੇ ਜ਼ਿਆਦਾ ਛਾਤੀ ਦੇ ਹੈ, ਸਰੀਰ ਤੇ, ਤੇ ਮੇਰੇ ਘਰ ਵਾਲੇ ਦੇ ਵੀ ਛਾਤੀ ਦੇ ਆ, ਤੇ ਮੇਰੇ ਗੁੜੀਆ ਦੇ ਅੱਖ ਤੇ ਆ, ਤੇ ਮੋਢਾ ਹੈ।
ਤੁਹਾਡੇ ਕੀ ਲੱਗਦੇ?
ਹਾਂਜੀ ਬੇਟਾ, ਸਾਡੀ ਨੂੰਹ ਮੁੰਡਾ ਨੇ।
ਤੇ ਇਹ ਫਿਰ ਹਾਦਸਾ ਕਦੋਂ ਹੋਇਆ ਔਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਰਾਤੀ 8 ਕੁ ਵਜੇ ਤਕਰੀਬ ਹੋਇਆ, ਫੋਨ ਆ ਗਿਆ ਸੀ ਬੇਟਾ, ਉੱਥੋਂ ਕਿਸੇ ਨੇ ਕਰਤਾ ਹੀ ਫੋਨ।
ਇਸ ਤਰ੍ਹਾਂ ਗੱਡੀ ਦਾ ਹੋਇਆ ਹੈ ਤਾਂ?
ਸ਼ੁਕਰ ਹੈ ਬੇਟਾ, ਸ਼ੁਕਰ ਹੈ ਵਾਹਿਗੁਰੂ ਦਾ, ਪਰਿਵਾਰ ਬਚ ਗਿਆ।
ਤੇ ਤੁਹਾਡੇ ਕੌਣ ਕੌਣ ਸੀ ਗੱਡੀ ਵਿੱਚ, ਕਿੰਨੇ ਕੁ ਸੀ?
ਸਾਰਾ ਪਰਿਵਾਰ ਸੀ ਬੇਟਾ, ਚਾਰ ਜਣੇ ਸੀ, ਬੇਟਾ ਸੀ, ਨੂੰਹ ਸੀ, ਦੋ ਬੱਚੇ ਸੀ।
ਡਾਕਟਰ ਸਾਹਿਬ, ਜਿਹੜਾ ਕੱਲ ਪੇਸ਼ੈਂਟ ਆਏ ਤੁਹਾਡੇ ਕੋਲ, ਉੱਥੇ ਕਿਸ ਤਰ੍ਹਾਂ ਦੀ ਕੰਡੀਸ਼ਨ ਔਰ ਕੀ ਹੋਇਆ ਸੀ?
ਸਾਡੇ ਐਮਰਜੈਂਸੀ ਰਿਕਾਰਡ ਦੇ ਮੁਤਾਬਕ ਤਿੰਨ ਕੇਸ ਰਾਤੀ ਜਿਹੜੇ ਆਏ, ਐਕਸੀਡੈਂਟ ਜਿਹੜਾ ਮੁਕੇਰੀਆਂ ਦੇ ਲਾਗੇ ਹੋਇਆ ਜੀ, ਤੇ ਉਹ ਤਿੰਨੇ ਸਾਡੇ ਕੋਲ ਹੱਡੀਆਂ ਵਾਲੀ ਵਾਰਡ ਦੇ ਵਿੱਚ ਦਾਖਲ ਆ, ਡਾਕਟਰ ਸਾਹਿਬ ਇਲਾਜ ਕਰ ਰਿਹਾ, ਅਦਰਵਾਈਜ਼ ਉਹਨਾਂ ਦਾ ਜਾਨੀ ਜਿਹੜਾ ਬਚਾਅ ਹੈਗਾ ਜੀ, ਠੀਕ ਹੈ।